ਸਭਾ ਨੂੰ ਬਹੁਤ ਬਹੁਤ ਮੁਬਾਰਕ ਹੈ, ਜੋ ਕਿ ਗੁਰਦਾਸ ਰਾਮ ਆਲਮ ਦੀ ਪਾਈ ਪਗਡੰਡੀ, ਜਿਸ ਦੇ ਉੱਪਰ ਇਹ ਸਾਲ ਦੇ ਵਿੱਚ ਦੋ ਤਿੰਨ ਵਾਰ ਤੁਰ ਕੇ ਤੇ ਉਸ ਡੰਡੀ ਨੂੰ ਕਾਇਮ ਰੱਖਦੇ ਹਨ, ਨਹੀਂ ਤਾਂ ਡੰਡੀਆਂ ਦੇ ਉੱਪਰ ਘਾਹ ਉੱਗ ਜਾਂਦਾ ਹੈ ਤੇ ਉਹ ਫਿਰ ਮੁੜ ਕੇ ਪਤਾ ਨਹੀਂ ਲੱਗਦਾ। ਇਸ ਕਰਕੇ ਇਹ ਵੀ ਵਧਾਈ ਦੇ ਪਾਤਰ ਹਨ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। ਮੈਂ ਇੱਕ ਛੋਟੀ ਜਿਹੀ ਕਵਿਤਾ ਗੁਰਦਾਸ ਰਾਮ ਆਲਮ ਦੀ ਤੁਹਾਡੇ ਨਾਲ ਸਾਂਝੀ ਕਰਾਂਗਾ, ਉਸ ਦੇ ਨਾਲ ਆਪਣੀ ਹਾਜ਼ਰੀ ਲਵਾਂਗਾ। ਮੇਰੀ ਕਵਿਤਾ ਸਾਥਣ ਮੇਰੀ ਜ਼ਿੰਦਗੀ ਦੀ, ਹੈ ਇਲਹਾਮ ਤੇ ਭਾਵੇਂ ਜਨੂਨ ਮੇਰਾ, ਹਰ ਇੱਕ ਲਾਈਨ ਵਿੱਚ ਬੋਲਦੀ ਐ ਰੂਹ ਮੇਰੀ। ਆਨ ਅੱਖਰ ਅੱਖਰ ਦੇ ਵਿੱਚ ਹੈ ਖੂਨ ਮੇਰਾ, ਮੇਰੀ ਕਵਿਤਾ ਸਾਥਣ ਮੇਰੀ ਜ਼ਿੰਦਗੀ ਦੀ। ਨਿਰਾ ਹਰ ਤਸ਼ਬੀਹ ਹੁੰਦੀ ਮੇਰੀ ਹੱਡ ਬੀਤੀ, ਨਿਰਾ ਗੁੰਨਿਆ ਹੁੰਦਾ ਨਹੀਂ ਲੂਣ ਮੇਰਾ, ਵੱਖੋ ਵੱਖਰੇ ਹੋਣ ਸਿਰਲੇਖ ਭਾਵੇਂ, ਹਾਂ ਹੁੰਦਾ ਸਭਨਾਂ ਵਿੱਚ ਇੱਕੋ ਮਜ਼ਮੂਨ ਮੇਰਾ। ਮੇਰੀ ਸਾਥਣ ਮੇਰੀ ਕਵਿਤਾ ਸਾਥਣ ਮੇਰੀ ਜ਼ਿੰਦਗੀ ਦੀ। ਕਿਸੇ ਨਾਲ ਨਹੀਂ ਲੁਬੇ ਲੁਬਾਬ ਰਲਦਾ, ਲੱਖਾਂ ਵਿੱਚੋਂ ਵੀ ਜਾਣਿਆ ਜਾਣਾ ਮੈਂ। ਪੇਂਡੂ ਬੋਲੀ ਤੇ ਮੁਹਾਵਰੇ ਹਾਂ ਮੰਝਕੀ ਦੇ, ਹਾਂ ਹਰ ਜਗ੍ਹਾ ਪਛਾਣਿਆ ਜਾਣਾ ਮੈਂ। ਮੇਰੀ ਕਵਿਤਾ ਸਾਥਣ ਮੇਰੀ ਜ਼ਿੰਦਗੀ ਦੀ ਹੈ, ਅਲਹਾਮ ਤੇ ਭਾਵੇਂ ਜਨੂਨ ਮੇਰਾ, ਹਰ ਇੱਕ ਲਾਈਨ ਵਿੱਚ ਬੋਲਦੀ ਹਾਂ ਰੂਹ ਮੇਰੀ। ਹਾਂ, ਅੱਖਰ ਅੱਖਰ ਦੇ ਵਿੱਚ ਹੈ ਖੂਨ ਮੇਰਾ। ਧੰਨਵਾਦ।